ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਜੈ ਭੀਮ, ਜੈ ਭਾਰਤ। ਮੈਂ ਰਾਜਕੁਮਾਰ ਸਾਕੀ 2024 ਦੇ ਵਿੱਚ ਜਲੰਧਰ ਤੋਂ ਲੋਕ ਸਭਾ ਉਮੀਦਵਾਰ ਹਾਂ ਤੇ ਮੇਰੀ ਪਾਰਟੀ ਦਾ ਨਾਮ ਹੈ People's Party of India Democratic ਤੇ ਮੇਰਾ ਚੋਣ ਨਿਸ਼ਾਨ ਜੋ ਕਿ 13 ਨੰਬਰ ਤੇ ਫਲਾਂ ਦੀ ਟੋਕਰੀ ਹੈ। ਸਭ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਨੂੰ ਦਬਾਓ, ਇਸ ਤੇ ਵੋਟਾਂ ਪਾਓ, ਤਾਂ ਜੋ ਸੰਵਿਧਾਨ ਦੇ ਮੁਤਾਬਕ ਜੋ ਸਾਡੇ ਹੱਕ ਮਾਰੇ ਜਾ ਰਹੇ ਨੇ, ਸਰਕਾਰਾਂ ਉਸ ਨੂੰ ਰੱਦ ਕਰ ਰਹੀਆਂ ਨੇ ਤੇ ਅਸੀਂ ਉਹਨਾਂ ਚੀਜ਼ਾਂ ਨੂੰ ਤੁਹਾਡੇ ਤੱਕ ਲੈ ਕੇ ਆ ਸਕੀਏ, ਸੰਵਿਧਾਨ ਦੀ ਪੜ੍ਹਾਈ ਸਕੂਲ ਕਾਲਜਿਸ ਵਿੱਚ ਕਰਵਾ ਸਕੀਏ ਤੇ ਇਸ ਦੇ ਨਾਲ ਨਾਲ ਹੀ ਹੈਲਥ ਇਸ਼ੂਜ਼ ਜਿਹੜੇ ਕਿ ਸਾਡੇ ਲਈ ਬਹੁਤ ਜ਼ਿਆਦਾ ਗੰਭੀਰ ਹੋ ਰਹੇ ਨੇ। ਜਿੰਨੇ ਵੀ ਇੱਥੇ ਹਸਪੀਟਲਸ ਨੇ ਜਿਹੜੇ ਸਰਕਾਰੀ ਅਦਾਰਿਆਂ ਦੇ ਵਿੱਚੋਂ ਚੱਲ ਰਹੇ ਨੇ, ਉਹਨਾਂ 'ਚ ਡਾਕਟਰਸ ਦੀ ਕਮੀ ਹੋਣ ਕਰਕੇ ਜਾਨੀ ਤੇ ਮਾਲੀ ਨੁਕਸਾਨ ਹੋ ਰਿਹਾ ਹੈ। ਉਸ ਤੋਂ ਬਾਅਦ ਜਿਹੜੀ ਸਾਡੀ ਪੜ੍ਹਾਈ ਹੈ ਬੱਚਿਆਂ ਦੀ, ਉਹ ਮਹਿੰਗੀ ਕੀਤੀ ਜਾ ਰਹੀ ਹੈ। ਜਿਹੜੀਆਂ ਕਿਤਾਬਾਂ ਨੇ ਉਹ ਸਕੂਲ ਕਾਲਜਸ ਦੇ ਵਿੱਚੋਂ ਨਹੀਂ, ਜਦਕਿ ਕਿਸੇ ਹੋਰ ਜਗ੍ਹਾ ਤੋਂ ਜਾ ਕੇ ਲੈਣੇ ਪੈ ਰਹੀਆਂ ਨੇ। ਤੇ ਜਿਹੜੀ ਅਗਲੀ ਸਾਡੀ ਦਿੱਕਤ ਹੈ, ਸਾਡੀ ਅਗਲੀ ਮੁਸ਼ਕਲ ਹੈ, ਉਹ ਸੁਰੱਖਿਆ ਦੀ ਹੈ। ਸਾਡੀਆਂ ਇਸਤਰੀਆਂ ਨੂੰ ਸੁਰੱਖਿਆ ਨਹੀਂ ਦਿੱਤੀ ਜਾ ਰਹੀ ਹੈ ਤੇ ਮੈਂ ਪ੍ਰਸ਼ਾਸਨ ਦੇ ਨਾਲ ਜੁੜ ਕੇ ਕੋਸ਼ਿਸ਼ ਕਰਾਂਗਾ ਕਿ ਸਾਡੀ ਪਾਰਟੀ ਵੱਲੋਂ ਇਸਤਰੀਆਂ ਦੀ ਸੁਰੱਖਿਆ ਨੂੰ ਦਰੁਸਤ ਕੀਤਾ ਜਾਊਗਾ। ਤੇ ਇਸ ਦੇ ਨਾਲ ਨਾਲ ਜਿਹੜੇ ਸਾਡੇ ਸਕੂਲ ਕਾਲਜਿਸ ਖਾਸ ਤੌਰ ਤੇ ਕੁੜੀਆਂ ਦੇ ਨੇ, ਉਸ ਦੇ ਬਾਹਰ ਪ੍ਰਸ਼ਾਸਨ ਦੇ ਨਾਲ ਜੁੜ ਕੇ ਮਹਿਲਾਵਾਂ ਨੂੰ ਉੱਥੇ ਸਿਕਿਉਰਿਟੀ ਵਜੋਂ ਪੰਜਾਬ ਪੁਲਿਸ ਨਾਲ ਸੰਪਰਕ ਕਰਕੇ ਉੱਥੇ ਰਾਖੀ ਦੇ ਲਈ ਅਸੀਂ ਉਪਲਬਧ ਕਰਵਾਵਾਂਗੇ, ਤਾਂ ਜੋ ਇਸਤਰੀਆਂ ਨੂੰ ਜਾਂ ਸਾਡੀਆਂ ਕੁੜੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹੁੱਲੜਬਾਜ਼ੀ ਜਿਹੜੇ ਕਿ ਮੁੰਡੇ ਕਰ ਰਹੇ ਨੇ, ਉਹ ਤੋਂ ਨਿਜਾਤ ਪਵਾ ਸਕੀਏ। ਨਸ਼ੇ ਨੂੰ ਪੂਰੀ ਤਰ੍ਹਾਂ ਕੋਸ਼ਿਸ਼ ਕਰਨ ਦੀ ਹੱਲ ਕਰਾਂਗੇ, ਤਾਂ ਜੋ ਸਕੂਲ ਕਾਲਜਸ ਦੇ ਨੇੜੇ ਵੀ ਇਹ ਕੋਈ ਵੀ ਅਹਾਤਾ ਜਾਂ ਨਸ਼ਾ ਨਾ ਵਿਕੇ। ਸੋ ਇਹ ਬੇਨਤੀਆਂ ਨੇ, ਇਹ ਤਾਂ ਹੀ ਪੂਰੀਆਂ ਹੋ ਸਕਦੀਆਂ ਨੇ ਜੇ ਤੁਹਾਡੀਆਂ ਵੋਟਾਂ ਮੈਨੂੰ ਪੈਣਗੀਆਂ। ਵੋਟ ਪਾਉਣ ਦੇ ਲਈ ਤੁਸੀਂ ਫਲਾਂ ਦੀ ਟੋਕਰੀ ਜੋ ਕਿ 13 ਨੰਬਰ ਤੇ ਹੈ, ਰਾਜਕੁਮਾਰ ਸਾਕੀ ਦਾ ਨਾਮ ਲਿਖਿਆ ਹੋਏਗਾ। ਮੈਂ ਚਾਹੁੰਦਾ ਕਿ ਤੁਸੀਂ ਆਪਣੀ ਕੀਮਤੀ ਵੋਟ ਰਾਜਕੁਮਾਰ ਸਾਕੀ ਨੂੰ ਪਾਓ, ਤਾਂ ਜੋ ਤੁਹਾਡੇ ਸਹਿਯੋਗ ਦੇ ਨਾਲ ਅਸੀਂ ਉਹ ਚੀਜ਼ਾਂ ਕਰ ਸਕੀਏ ਜੋ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸੋਚਿਆ ਸੀਗਾ। ਸੰਵਿਧਾਨ ਦੇ ਮੁਤਾਬਕ ਹਰ ਇੱਕ ਸੁੱਖ ਸੁਵਿਧਾ ਸਾਡੇ ਲੋਕਾਂ ਨੂੰ ਮੁਹੱਈਆ ਹੋ ਸਕੇ। ਬਹੁਤ ਬਹੁਤ ਧੰਨਵਾਦ।